ਕੁਆਂਟਲਨ ਯੂਨੀਵਰਸਿਟੀ ਦੇ ਵੱਲੋਂ ਇੱਕ ਸਤੰਬਰ ਤੋਂ ਫੈਕਲਟੀ ਮੈਂਬਰਸ ਦੀਆਂ ਲੇ ਆਫਸ ਕੀਤੀਆਂ ਜਾਣਗੀਆਂ। ਯੂਨੀਵਰਸਿਟੀ ਅਨੁਸਾਰ international Stuents ਦੀ ਗਿਣਤੀ ਘਟਣ ਦੇ ਚਲਦਿਆਂ ਉਣੰਜਾ ਮਿਲੀਅਨ ਡਾਲਰ ਦੇ ਰੈਵਨਿਊ ਦੇ ਉੱਪਰ ਅਸਰ ਪਿਆਗਾ। ਕੁਆਂਟਲਨ ਯੂਨੀਵਰਸਿਟੀ ਦੇ ਵਿੱਚ ਵੀਹ ਹਜ਼ਾਰ ਸਟੂਡੈਂਟਸ ਅਤੇ ਇੱਕ ਹਜ਼ਾਰ ਤੋਂ ਜ਼ਿਆਦਾ ਫੈਕਲਟੀ ਮੈਂਬਰ ਨੇ ਅਤੇ ਇਹੀ ਆਲਮ ਸਾਰੇ ਐਜੂਕੇਸ਼ਨ ਅਦਾਰਿਆਂ ਤੇ ਨਜ਼ਰ ਆ ਰਿਹਾ ਹੈ। ਕੈਨੇਡਾ ਦੀ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨ ਦੇ ਵਿੱਚ ਕਾਫੀ ਤਬਦੀਲੀਆਂ ਕੀਤੀਆਂ ਗਈਆਂ, ਜਿਸ ਤਹਿਤ ਕੈਨੇਡਾ ਆਉਣ ਵਾਲੇ ਲੋਕਾਂ ਦੀ ਗਿਣਤੀ ਘਟਾਉਣ ਅਤੇ ਵਿਦਇਨ ਕੈਨੇਡਾ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਘਟਾਉਣ ਦੇ ਉੱਪਰ ਧਿਆਨ ਕੇਂਦਰਿਤ ਕੀਤਾ ਗਿਆ। ਇਸੇ ਤਹਿਤ ਫੈਡਰਲ ਸਰਕਾਰ ਦੇ ਵੱਲੋਂ international Stuents ਦੀ ਗਿਣਤੀ ਦੇ ਉੱਪਰ ਵੀ ਕੈਪ ਲਗਾਇਆ ਗਿਆ, ਜਿਸ ਦਾ ਅਸਰ ਇੱਥੋਂ ਦੇ ਐਜੂਕੇਸ਼ਨ ਅਦਾਰਿਆਂ ਦੇ ਉੱਪਰ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਕੁਆਂਟਲਨ ਪੋਲੀਟੈਕਨੀਕਲ ਯੂਨੀਵਰਸਿਟੀ ਦੇ ਵੱਲੋਂ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਸਟੂਡੈਂਟਸ ਦੀ ਗਿਣਤੀ ਘਟਣ ਕਾਰਨ ਬਹੁਤ ਸਾਰੇ EMPLOYEES ਨੂੰ ਲੇ ਆਫ ਨੋਟਿਸ ਦਿੱਤੇ ਗਏ ਨੇ। ਯੂਨੀਵਰਸਿਟੀ ਦੇ ਅਨੁਸਾਰ international Stuents ਦੀ ਗਿਣਤੀ ਘਟਣ ਦੇ ਨਾਲ ਉਣੰਜਾ ਮਿਲੀਅਨ ਦੇ ਰੈਵਨਿਊ ਦਾ ਨੁਕਸਾਨ ਹੋਇਆ ਹੈ, ਜਿਸ ਕਾਰਨ ਪਿਛਲੇ ਸਾਲ ਦੋ ਹਜ਼ਾਰ ਸਟੂਡੈਂਟਸ ਦੀ ਇਨਰੋਲਮੈਂਟ ਘੱਟ ਹੋਈ ਤੇ ਅਗਲੇ ਸਾਲ ਪੰਦਰਾਂ ਸੌ ਘੱਟ ਸਟੂਡੈਂਟਸ ਆਉਣ ਦੀ ਸੰਭਾਵਨਾ ਹੈ। ਕੁਆਂਟਲਨ ਪੋਲੀਟੈਕਨੀਕਲ ਯੂਨੀਵਰਸਿਟੀ ਦੇ ਅਨੁਸਾਰ ਇਸ ਵਿੱਚ ਵੀਹ ਹਜ਼ਾਰ ਸਟੂਡੈਂਟਸ ਨੇ ਤੇ ਚੌਦਾਂ ਸੌ ਫੈਸਿਲਿਟੀ ਮੈਂਬਰਸ ਨੇ, ਜੋ ਕਿ ਪੰਜ ਕੈਂਪਸ ਜਿਹੜੇ ਕਿ ਸਰੀ, ਰਿਚਮੰਡ ਤੇ ਲੈਂਗਲੀ ਵਿੱਚ ਨੇ, ਉੱਥੇ ਸਰਵਿਸਿਜ਼ ਪ੍ਰਦਾਨ ਕਰਦੇ ਨੇ। ਕੁਆਂਟਲਨ ਪੋਲੀਟੈਕਨੀਕਲ ਯੂਨੀਵਰਸਿਟੀ ਦੀ ਵਾਈਸ ਪ੍ਰੈਜ਼ੀਡੈਂਟ ਦੇ ਵੱਲੋਂ ਦੱਸਿਆ ਗਿਆ ਕਿ ਇਹ ਲੇ ਆਫਸ ਇੱਕ ਸਤੰਬਰ ਤੋਂ ਜਾਰੀ ਹੋਣਗੀਆਂ ਅਤੇ ਜ਼ਿਆਦਾਤਰ ਸਕੂਲ ਆਫ ਬਿਜ਼ਨਸ ਅਤੇ ਆਰਟਸ ਦੇ ਫੈਕਲਟੀ ਮੈਂਬਰਸ ਦੇ ਉੱਪਰ ਇਸ ਦਾ ਅਸਰ ਸਿੱਧੇ ਰੂਪ 'ਚ ਨਜ਼ਰ ਆਏਗਾ। ਉਹਨਾਂ ਆਖਿਆ ਕਿ ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਐਡਵੋਕੇਟਿੰਗ ਕੀਤੀ ਜਾ ਰਹੀ ਹੈ, ਪਰ ਫੈਡਰਲ ਸਰਕਾਰ ਦੇ ਵੱਲੋਂ ਜਿਸ ਢੰਗ ਦਾ ਫੈਸਲਾ ਲਿਆ ਗਿਆ, ਉਸ ਦੇ ਇਫੈਕਟ ਹਾਇਰ ਐਜੂਕੇਸ਼ਨ ਦੇ ਉੱਪਰ ਕੈਨੇਡਾ 'ਚ ਕੀ ਹੋ ਰਹੇ ਨੇ, ਉਸ ਦੇ ਲਈ ਵੀ ਇਹ ਡਿਸੀਜਨ ਕਾਫੀ ਮਹੱਤਵਪੂਰਨ ਹੈ। ਉਹਨਾਂ ਆਖਿਆ ਕਿ ਉਹਨਾਂ ਨੂੰ ਕਲਾਸਾਂ ਵੀ ਕੈਂਸਲ ਕਰਨੀਆਂ ਪੈਣਗੀਆਂ, ਜੋ ਕਿ ਇੰਟਰਨੈਸ਼ਨਲ ਅਤੇ ਡੋਮੈਸਟਿਕ ਸਟੂਡੈਂਟਸ ਦੇ ਲਈ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਕਾਬਲੇ ਗੌਰ ਹੈ ਕਿ ਫੈਡਰਲ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ ਤਬਦੀਲੀਆਂ ਤੋਂ ਬਾਅਦ ਕੈਨੇਡਾ ਭਰ ਦੇ ਹਾਇਰ ਐਜੂਕੇਸ਼ਨ ਅਦਾਰੇ ਲਗਾਤਾਰ ਇਹੀ ਗੱਲ ਕਰ ਰਹੇ ਨੇ ਕਿ ਉਹਨਾਂ ਨੂੰ ਲੇ ਆਫਸ ਕਰਨੀਆਂ ਪੈਣੀਆਂ ਨੇ, ਕਿਉਂਕਿ ਆਮਦਨ ਘਟਣ ਦੇ ਨਾਲ ਖਰਚੇ ਝੱਲਣੇ ਮੁਸ਼ਕਲ ਹੋ ਰਹੇ ਨੇ ਤੇ ਓਨਟਾਰੀਓ ਪ੍ਰੋਵਿੰਸ ਦੇ ਵਿੱਚ ਇਸ ਦਾ ਜ਼ਿਆਦਾ ਅਸਰ ਪੈਣ ਦੀ ਸੰਭਾਵਨਾ ਹੈ, ਕਿਉਂਕਿ ਉੱਥੇ international Stuents ਦੀ ਗਿਣਤੀ ਪੂਰੇ ਕੈਨੇਡਾ ਭਰ ਦੇ ਵਿੱਚੋਂ ਸਭ ਤੋਂ ਜ਼ਿਆਦਾ ਸੀ।